ਦਾ RECREATION CLUB FAZILKA ਵਿਖੇ ਸੈਕਟਰੀ ਅਸ਼ੋਕ ਕਮਰਾ ਵੱਲੋਂ ਅੱਜ ਕਲੱਬ ਵਿੱਚ ਡਿਪਟੀ ਕਮਿਸ਼ਨਰ ਫਾਜ਼ਿਲਕਾ, ਜ਼ਿਲ੍ਹਾ ਪੁਲਿਸ ਮੁਖੀ ਸਰਦਾਰ ਵਰਿੰਦਰ ਬਰਾੜ ਅਤੇ ਸਥਾਨਕ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੂੰ ਬੁਲਾਇਆ ਗਿਆ ਅਤੇ ਇਹਨਾਂ ਵੱਲੋਂ ਰੀਬਨ ਕੱਟ ਕੇ ਪਾਰਕਿੰਗ, ਜੋ ਕਿ ਕਲੱਬ ਜਦੋਂ ਦਾ ਬਣਿਆ ਹੈ ਆਜ਼ਾਦੀ ਤੋਂ ਪਹਿਲਾਂ ਦਾ, ਪਾਰਕਿੰਗ ਕੱਚੀ ਸੀ, ਲੋਕਿੰਗ ਟਾਇਲ ਦਾ ਕੰਮ ਕਰਾਇਆ ਗਿਆ, ਜਿਸ ਵਿੱਚ ਐਮਐਲਏ ਵੱਲੋਂ ਤਿੰਨ ਲੱਖ ਰੁਪਇਆ ਅਤੇ PhD chamber of commerce Shri Karan Galhotra ਜੀ ਕੋਲੋਂ ਇੱਕ ਲੱਖ ਰੁਪਇਆ ਅਤੇ ਬਾਕੀ ਕਲੱਬ ਦੇ ਮੈਂਬਰਾਂ ਵੱਲੋਂ ਪੈਸੇ ਪਾ ਕੇ ਪਾਰਕਿੰਗ ਦੀ ਲੋਕਿੰਗ ਟਾਇਲ ਲਗਾਈ ਗਈ ਅਤੇ ਇਸ ਦਾ ਮਹੂਰਤ ਅੱਜ ਰਿਬਨ ਕੱਟ ਕੇ ਕੀਤਾ ਗਿਆ। ਇਸ ਮੌਕੇ ਡਿਪਟੀ ਕਮਿਸ਼ਨਰ, ਐਸਐਸਪੀ ਤੇ ਵਿਧਾਇਕ ਨੂੰ ਰਿਕ੍ਰੀਏਸ਼ਨ ਕਲੱਬ ਸਾਰਾ ਵਿਖਾਇਆ ਗਿਆ ਅਤੇ ਰਿਕ੍ਰੀਏਸ਼ਨ ਕਲੱਬ ਵਿੱਚ ਹੋਰ ਕਿਸ ਕਿਸ ਚੀਜ਼ਾਂ ਦੀ ਲੋੜ ਹੈ, ਉਹ ਵੀ ਮੰਗ ਰੱਖੀ ਗਈ ਅਤੇ ਰਿਕ੍ਰੀਏਸ਼ਨ ਕਲੱਬ ਵਿੱਚ ਬਣੇ ਸਵਿਮਿੰਗ ਪੂਲ ਦਾ ਦੌਰਾ ਵੀ ਕਰਾਇਆ ਗਿਆ, ਜਿਸ ਦੀ ਤਾਰੀਫ ਵਿਧਾਇਕ, ਡਿਪਟੀ ਕਮਿਸ਼ਨਰ ਅਤੇ ਐਸਐਸਪੀ ਵੱਲੋਂ ਕੀਤੀ ਗਈ। ਇਸ ਮੌਕੇ ਬੋਲਦੇ ਹੋਏ ਉਹਨਾਂ ਕਿਹਾ ਕਿ ਕਲੱਬ ਨੂੰ ਜਿਸ ਤਰ੍ਹਾਂ ਦੀ ਸਹੂਲਤਾਂ ਦੀ ਲੋੜ ਹੈ, ਅਵਲ ਨੰਬਰ ਦਾ ਬਣਾਉਣ ਵਿੱਚ ਕਲੱਬ ਦਾ ਪੂਰਾ ਸਹਿਯੋਗ ਦਿੱਤਾ ਜਾਵੇਗਾ। ਕਲੱਬ ਵਿੱਚ ਜਲਦੀ ਹੀ ਟੇਬਲ ਟੈਨਿਸ ਸ਼ੁਰੂ ਕਰਾਇਆ ਜਾਵੇਗਾ। ਕੀ ਕਹਿਣਾ ਚਾਹੋਗੇ ਇਸ?
ਅੱਜ RECREATION CLUB FAZILKA ਵਿੱਚ ਪਹੁੰਚੇ ਹਾਂ। ਇੱਥੇ ਜੋ ਕੰਮ ਹੋਣ ਵਾਲੇ ਸੀ, ਜੋ ਸ਼ਹਿਰ ਦੇ ਲੋਕ ਇੱਥੇ ਆਉਂਦੇ ਨੇ, ਅ, ਸਾਡੇ ਫਾਜ਼ਿਲਕਾ ਦੇ ਪਰਿਵਾਰ ਇੱਥੇ ਆਉਂਦੇ ਨੇ ਕਲੱਬ ਦੇ ਵਿੱਚ, ਔਰ ਉਹਨਾਂ ਦੇ ਲਈ ਜੋ ਡਿਮਾਂਡ ਸੀਗੀ, ਅ, ਕਈ ਵਾਰ ਬਾਰਿਸ਼ ਆਉਂਦੀ ਸੀ ਤਾਂ ਸਾਰਾ ਜਿਹੜਾ ਜਗ੍ਹਾ ਸੀਗੀ ਉਹ ਕੱਚੀ ਸੀ, ਤਾਂ ਬਾਰਿਸ਼ ਦੇ ਸਮੇਂ ਦੇ ਵਿੱਚ ਬਹੁਤ ਖੱਡੇ ਪੈ ਜਾਂਦੇ ਸੀ ਔਰ ਕਈ ਵਾਰ ਤਾਂ ਕਈ ਲੋਕ ਡਿੱਗਦੇ ਸੀਗੇ ਚਿੱਕੜ ਦੇ ਵਿੱਚ, ਤਾਂ ਬੜੀ ਵੱਡੀ ਇਹ ਮੁਸੀਬਤ ਆਉਂਦੀ ਸੀ। ਤਾਂ ਜਦੋਂ ਮੇਰੇ ਨੋਟਿਸ ਦੇ ਵਿੱਚ, ਮੇਰੇ ਧਿਆਨ ਦੇ ਵਿੱਚ ਲਿਆਂਦਾ, ਸਾਡੇ ਕਲੱਬ ਦੇ ਸਾਰੇ ਜਿੰਨੇ ਵੀ ਸਾਡੇ ਅਹੁਦੇਦਾਰ ਨੇ, ਸਾਡੇ ਅਸ਼ੋਕ ਕਮਰਾ ਜੀ ਨੇ ਜਾਂ ਸਾਡੇ ਪੁਰਾਣੇ ਜਿਹੜੇ ਇੱਥੋਂ ਦੇ ਆਗੂ ਸੀਗੇ ਅ, ਪਵਨ ਪਟੇਜਾ ਜੀ, ਔਰ ਸਾਰੀ ਟੀਮ ਨੇ ਜਦੋਂ ਮੇਰੇ ਧਿਆਨ 'ਚ ਲਿਆਂਦਾ ਤਾਂ ਇਸ ਲਈ ਜਿਹੜਾ ਸਰਕਾਰ ਵੱਲੋਂ ਗ੍ਰਾਂਟ ਵੀ ਦਿੱਤੀ ਗਈ ਔਰ ਜਿਹੜੇ ਕਲੱਬ ਦੇ ਸਾਰੇ ਮੈਂਬਰ ਨੇ ਉਹਨਾਂ ਨੇ ਆਪਦੇ ਸਹਿਯੋਗ ਨਾਲ ਵੀ ਇਹ ਜਿਹੜਾ ਸਾਰਾ ਪਾਰਕਿੰਗ ਦਾ ਜਿਹੜਾ ਕੰਮ ਹੋਣ ਵਾਲਾ ਸੀ, ਔਰ ਅੱਜ ਉਹ ਇੰਟਰਲੋਕ ਟਾਈਲ ਲੱਗ ਕੇ ਸਾਰਾ ਕੰਮ ਜਿਹੜਾ ਕੰਪਲੀਟ ਹੋ ਚੁੱਕਿਆ ਹੈ।
ਪਿਛਲੇ ਦਿਨ ਕਿਹਾ ਗਿਆ ਸੀ ਵੀ ਇੱਥੇ ਸਕੇਟਿੰਗ ਬਣਾਉਣ ਵਾਸਤੇ ਵੀ ਜਗ੍ਹਾ ਬਣਾਈ ਜਾਏਗੀ।
ਦੇਖੋ, ਅ, ਜੋ ਜੋ ਵੀ ਕਿਸੇ ਤਰ੍ਹਾਂ ਦੀ ਵੀ ਮੈਨੂੰ ਲੱਗਦਾ ਹੈ ਜਾਂ ਮੇਰੇ ਕੋਲ ਕੋਈ ਡਿਮਾਂਡ ਆਉਂਦੀ ਹੈ, ਬਹੁਤ ਜ਼ਰੂਰੀ ਹੈ, ਲੋਕਾਂ ਦੇ ਭਲੇ ਲਈ ਹੈ, ਅ, ਲੋਕਾਂ ਦੇ ਲਈ ਕੰਮ ਆਉਣ ਵਾਲੀ ਕਿਸੇ ਵੀ ਤਰ੍ਹਾਂ ਦੀ ਕੋਈ ਡਿਮਾਂਡ ਹੈ ਤਾਂ ਉਹ ਨਾਲ ਦੀ ਨਾਲ ਅਸੀਂ ਪੂਰੀ ਕਰਦੇ ਹਾਂ। ਔਰ ਜੇ ਅੱਗੇ ਵੀ ਕੋਈ ਸਾਡੇ ਕੋਲ ਆਊਗੀ ਜਾਂ ਪਿੱਛੇ ਵੀ ਕੋਈ ਇਹਨਾਂ ਡਿਮਾਂਡ ਦਿੱਤੀ ਹੈ, ਤਾਂ ਸਾਡੇ ਜੇ ਬੱਚੇ ਸਕੇਟਿੰਗ ਕਰਨਾ ਚਾਹੁੰਦੇ ਨੇ ਜਾਂ ਜਿਵੇਂ ਉਸ ਦਿਨ ਅ, ਮੈਨੂੰ ਬਹੁਤ ਸਾਰੇ ਜਿਹੜੇ ਫਾਜ਼ਿਲਕਾ ਦੇ ਬੱਚੇ ਮਿਲੇ, ਕ੍ਰਿਕਟ ਸਟੇਡੀਅਮ ਦੀ ਡਿਮਾਂਡ ਕਰ ਰਹੇ ਸੀ, ਉਹ ਵੀ ਅਸੀਂ ਬਣਾਉਣ ਜਾ ਰਹੇ ਹਾਂ। ਇਸ ਤਰ੍ਹਾਂ ਦੀ ਜਿਹੜੀ ਵੀ ਡਿਮਾਂਡ ਹੈ ਜੋ ਵੀ ਲੋਕਾਂ ਦੀ, ਅਸੀਂ ਹਰ ਹਾਲ ਜਿਹੜੀ ਹੈ ਪੂਰੀ ਕਰਨੀ ਹੈ। ਔਰ ਪਹਿਲਾਂ
ਕਲੱਬ ਤੇ ਪੁੱਜੇ ਹੋ ਜੀ, ਕੀ ਮੌਕਾ ਰਹੇ?
ਅੱਜ ਬੜਾ ਅੱਛਾ ਕਲੱਬ ਦਾ ਜਿਹੜਾ ਹੈਗਾ ਇੱਕ ਹਿਸਟੋਰਿਕ ਡੇ ਹੈ। ਜਿਹੜਾ ਸਾਹਮਣੇ ਜਿਹੜਾ ਸਾਹਮਣੇ ਆਪਣੇ ਦੇਖ ਰਹੇ ਹਾਂ ਰਾਈਟ ਸਾਈਡ ਤੇ ਪਾਰਕਿੰਗ ਏਰੀਆ, ਜਿਹੜਾ ਬਿਲਕੁਲ ਹੀ ਆਉਣ ਵਾਲੀ ਮਿੱਟੀ ਸੀਗੀ ਤੇ ਅ, ਜਦੋਂ ਵੀ ਬਾਰਿਸ਼ ਹੁੰਦੀ ਸੀ ਜਾਂ ਪਾਣੀ ਖੜ ਖੜ ਜਾਂਦਾ ਸੀਗਾ ਤੇ ਬੜੀ ਮੁਸ਼ਕਿਲ ਆਉਂਦੀ ਸੀ।
ਥੋੜ੍ਹਾ ਉੱਚਾ ਬੋਲੋ ਸਰ।
ਕਈ ਵਾਰ ਅ, ਗੱਡੀਆਂ ਬਾਹਰ ਖੜਾ ਕੇ ਆਉਣੀਆਂ ਪੈਂਦੀਆਂ ਸੀ। ਉਹ ਸਾਰਾ ਹੀ ਜਿਹੜਾ ਹੈਗਾ ਉਹ ਸੀਮੈਂਟਡ ਹੋ ਗਿਆ ਹੈ ਤੇ ਸਾਰਿਆਂ ਦੀ ਐਫਰਟਸ ਨਾਲ, ਐਮਐਲਏ ਸਾਹਿਬ ਦੀ ਤੇ ਕਲੱਬ ਮੈਂਬਰਸ ਦੀ, ਸਾਰਿਆਂ ਦੀ ਐਫਰਟ ਨਾਲ ਜਿਹੜਾ ਹੈਗਾ ਇਹ ਕੰਪਲੀਟ ਹੋਇਆ। ਉਸ ਤੋਂ ਇਲਾਵਾ ਅ, ਜਿਹੜੀਆਂ ਕਲੱਬ 'ਚ ਹੋਰ ਵੀ ਕਾਫੀ ਅ, ਜਿਹੜੀਆਂ ਰੂਮ ਸੀਗੇ, ਕੋਈ ਬਿਲਡਿੰਗ ਸੀਗੀਆਂ, ਕੰਟੀਨ, ਜਿਹੜੇ ਕਿ ਹਾਲਤ ਠੀਕ ਨਹੀਂ ਸੀਗੀ, ਤੇ ਇਹ ਵੀ ਜਿਹੜਾ ਹੈਗਾ ਵੀ ਹੁਣ ਬਹੁਤ ਹੀ ਅ, ਅ, ਨਵਾਂ ਬਣ ਗਿਆ। ਸਾਡੇ ਸੈਕਟਰੀ ਸਾਹਿਬ ਕਾਮਰਾ ਜੀ ਜਿਹੜੇ ਹੈਗੇ, ਬੜੇ ਇਹਨਾਂ ਨੂੰ ਸਾਰਾ ਸ਼੍ਰੇਅ ਜਾਂਦਾ ਹੈਗਾ। ਇਹਨਾਂ ਨੇ ਬੜੀ ਮਿਹਨਤ ਨਾਲ ਜਿਹੜਾ ਹੈਗਾ ਤਨ ਮਨ ਲਾ ਕੇ ਇਹਨੂੰ ਹੁਣ ਇੱਥੇ ਤੱਕ ਲੈ ਕੇ ਆਏ ਆ। ਤੇ ਮੇਰੀ ਸਾਰਿਆਂ ਨੂੰ ਇਹੀ ਹੈ ਕਿ ਇਹਨੂੰ ਕਲੱਬ ਦੀ ਜਿਹੜੀ ਫੈਸਿਲਿਟੀਜ਼ ਆ, ਉਹਨੂੰ ਵੱਧ ਤੋਂ ਵੱਧ ਇੰਜੋਏ ਕਰਿਆ ਜਾਵੇ ਤੇ ਪ੍ਰੋਪਰ ਡੈਕੋਰਮ ਮੇਨਟੇਨ ਕੀਤਾ ਜਾਵੇ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ।
ਐਮਐਲਏ ਸਾਹਿਬ ਆਏ ਹੋਏ ਨੇ, ਐਸਐਸਪੀ ਸਾਹਿਬ ਇੱਥੇ ਨੇ, ਕਾਮਰਾ ਸਾਹਿਬ ਅ, ਨੇ ਬੜਾ ਅੱਛਾ ਐਫਰਟ ਲਾਇਆ। ਕਲੱਬ ਦੇ ਸਾਰੇ ਮੈਂਬਰਸ ਦੇ ਨਾਲ ਗੱਲਬਾਤ ਹੋਈ, ਬੜਾ ਅੱਛਾ ਲੱਗਿਆ।
ਨੇੜੇ ਕਰ ਨੇੜੇ।
ਔਰ ਅ, ਇੰਨੀ ਪੁਰਾਣੀ ਕਲੋਨੀਅਲ ਬਿਲਡਿੰਗ ਨੂੰ ਮੇਨਟੇਨ ਕਰਨਾ, ਇੰਨੇ ਸਾਰੇ ਇੱਥੇ ਐਕਟੀਵਿਟੀਜ਼ ਰਨ ਕਰਨਾ, it takes a lot of effort, ਜੋ ਕਿ ਦਿਖ ਰਿਹਾ ਹੈਗਾ। ਸਵਿਮਿੰਗ ਪੂਲ ਬਹੁਤ ਵਧੀਆ ਬਣਾਇਆ ਆਪਦੀ ਮਿਹਨਤ ਦੇ ਨਾਲ ਇਹਨਾਂ ਨੇ, ਪਾਰਕਿੰਗ ਦੀ ਇੰਟਰਲੌਕ ਟਾਈਲਸ ਵਗੈਰਾ ਲਗਾਈਆਂ ਹੈਗੀਆਂ, ਤਾਂ ਅੱਛਾ ਲੱਗ ਰਿਹਾ ਜੀ। ਬੜਾ ਅੱਛਾ ਥਾਟ ਹੈਗਾ ਕਲੱਬ ਦਾ। ਫਾਜ਼ਿਲਕਾ ਸ਼ਹਿਰ ਦੇ ਵਿੱਚ ਇੱਕ ਇਹੋ ਜਿਹੀ ਫੈਸਿਲਿਟੀ ਹੋਣਾ ਬੱਚਿਆਂ ਵਾਸਤੇ, ਵੱਡਿਆਂ ਵਾਸਤੇ, ਬਜ਼ੁਰਗਾਂ ਵਾਸਤੇ, ਸੋ ਆਪਦੇ ਆਪ 'ਚ ਹੀ ਬਹੁਤ ਅੱਛਾ।
Ma'am, being a president, future ਵਾਸਤੇ ਕੀ ਦੇਖਦੇ ਹੋ, ਹੋਰ ਕਿਹੜੀ ਕਿਹੜੀ ਫੈਸਿਲਿਟੀਜ਼ ਇੱਥੇ ਹੋਣੀਆਂ ਚਾਹੀਦੀਆਂ?
ਫੈਸਿਲਿਟੀਜ਼ ਤਾਂ ਬਹੁਤ ਸਾਰੀਆਂ ਹੈਗੀਆਂ ਜੀ। ਹੋਰ ਜੋ ਵੀ ਕਲੱਬ ਮੈਂਬਰਸ ਦੇ ਨਾਲ ਗੱਲਬਾਤ ਕਰਦੇ ਹੋਏ ਜੋ ਵੀ ਹੋਰ ਰਿਕੁਆਇਰਡ ਹੋਏਗਾ ਔਰ ਜਿੰਨੀ ਐਜ਼ ਐਨ ਸਿਵਲ ਐਡਮਿਨਿਸਟ੍ਰੇਟਰ ਅਸੀਂ ਮਦਦ ਕਰ ਸਕਦੇ ਹਾਂ, ਜ਼ਰੂਰ ਕਰਾਂਗੇ ਜੀ।
ਜੀ
Thank you ma'am.
ਇੱਕ ਸਕੇਟਿੰਗ ਵਾਸਤੇ ਇੱਥੇ ਜਿਹੜੀ ਮੰਗ ਕੀਤੀ ਜਾ ਰਹੀ ਹੈ ਵੀ ਜਿਹੜਾ ਸਕੇਟਿੰਗ ਦਾ ਗਰਾਊਂਡ ਵੀ ਜਿਹੜਾ ਇੱਥੇ ਬਣਨਾ ਚਾਹੀਦਾ ਹੈ ਬੱਚਿਆਂ ਦੇ ਵੱਲੋਂ।
ਬੱਚਿਆਂ
ਅਗਰ ਸਪੇਸ ਹੋਏਗੀ ਜਿੱਤਾ ਜੀ, ਅਗਰ ਸਪੇਸ ਹੋਏਗੀ, I think there is a space ਪਿੱਛੇ ਸਕੇਟਿੰਗ ਗਰਾਊਂਡ, ਮੇਰੇ ਘਰ ਦੇ ਪਿੱਛੇ there is a space skating ground.
ਸਕੇਟਿੰਗ ਦਾ ਸਪੇਸ ਨਹੀਂ ਹੈ ਮੈਮ ਉਹਦਾ। ਨਹੀਂ ਮੈਡਮ, ਉਹਦਾ ਮੈਂ ਬੁਲਾਇਆ ਸੀ ਕੋਚ ਮੈਂ, ਬਟ ਉਹਦੇ ਲਈ ਇੱਕ ਸੌ ਵੀਹ ਇੰਟੂ ਦੋ ਸੌ ਫੁੱਟ ਚਾਹੀਦੀ ਜਗ੍ਹਾ ਜੀ, ਉਹ ਆਪਣੇ ਕੋਲ ਹੈ ਨਹੀਂ।
ਹੂੰ ਹੂੰ ਹੂੰ
ਜੇ ਉਹ ਬਣਾਉਣੇ ਆ ਤਾਂ ਸਾਰੀ ਪਾਰਕਿੰਗ ਖਰਾਬ ਹੋ।
ਜੀ ਅ, ਬੱਚਿਆਂ ਦੇ ਨਾਲ ਵੀ ਇੱਕ ਯਾਦਗਾਰ ਤਸਵੀਰ ਦਿੱਤੀ ਗਈ ਹੈ, ਕਿਸ ਤਰ੍ਹਾਂ ਦੇ ਦਿਓ, ਛੋਟੇ ਛੋਟੇ ਬੱਚੇ ਸਨ?
ਬਹੁਤ ਅ, ਚੰਗਾ ਲੱਗਦਾ ਹੈ ਜੀ। ਬੱਚੇ ਬੱਚੇ ਉੱਥੇ ਬਹੁਤ ਅੱਛਾ ਬੈਡਮਿੰਟਨ ਖੇਡ ਰਹੇ ਸੀ, ਬਹੁਤ ਅੱਛੀ ਫੈਸਿਲਿਟੀ ਹੈਗੀ ਹੈ ਤੇ ਅੱਛਾ ਲੱਗਿਆ ਜੀ ਬੱਚਿਆਂ ਦੇ ਨਾਲ ਮਿਲ ਕੇ, ਇੰਨਾ ਸਾਰੇ ਮੈਂਬਰਾਂ ਨੂੰ ਇੱਥੇ ਮਿਲ ਕੇ, ਸਾਰੇ ਆਪਦੇ ਇੰਪੋਰਟੈਂਟ ਟਾਈਮ ਛੱਡ ਕੇ ਇੱਥੇ ਸਾਰੇ ਆਏ ਨੇ, ਆਪਦੇ ਕੰਮਕਾਜ ਛੱਡ ਕੇ, ਤਾਂ ਬੜਾ ਅੱਛਾ ਲੱਗ ਰਿਹਾ ਜੀ।
So thanks.
Thank you.
ਠੀਕ
Thank you, ਤੁਹਾਨੂੰ ਸਾਰਿਆਂ ਨੂੰ ਵੀ thank you.
ਇਹ ਟੇਬਲ ਟੈਨਿਸ ਬੜੀ ਜਲਦੀ ਸ਼ੁਰੂ ਕਰਨ ਜਾ ਰਹੇ ਹਾਂ।
ਜੀ।
ਟੇਬਲ ਟੈਨਿਸ ਜਿਹੜਾ ਰੂਮ ਤਿਆਰ ਹੋ ਰਿਹਾ ਸਾਡੇ ਕੋਲ, ਤੇ ਮਹੀਨੇ ਡੇਢ ਮਹੀਨੇ ਟੇਬਲ ਟੈਨਿਸ ਗੇਮ ਐਡ ਹੋ ਜਾਏਗੀ।
ਤਾਂ ਇੱਕ ਸਵਿਮਿੰਗ ਕੰਪੀਟੀਸ਼ਨ ਵੀ ਕਰਵਾਉਣ ਦੀ ਕੋਈ ਗੱਲਬਾਤ ਕੀਤੀ ਜਾ ਰਹੀ ਸੀ।
ਹਾਂ, ਉਹਦੇ ਅਸੀਂ ਕਾਫੀ ਸਾਲ ਪਹਿਲਾਂ ਕਰਾਇਆ ਸੀ ਤੇ ਹੁਣ ਸਾਡੀ ਪਲਾਨ ਹੈ ਜਿਹੜਾ ਬੱਚਿਆਂ ਨੂੰ ਛੁੱਟੀਆਂ ਹੋਣਗੀਆਂ ਜੂਨ 'ਚ, ਉਹਦੇ 'ਚ ਡਿਸਟ੍ਰਿਕਟ ਲੈਵਲ ਅਸੀਂ ਕਰਵਾਵਾਂਗੇ।
ਤਾਂ ਹੋਰ ਜੀ ਕੀ ਕਹਿਣਾ ਚਾਹੋਗੇ ਫਾਜ਼ਿਲਕਾ?
ਹੋਰ ਬਾਕੀ ਮੈਂ ਦੱਸਣਾ ਸਾਰਾ ਬਿਊਰਾ ਕੰਮਾਂ ਕਾਰਾਂ ਦਾ ਵੀ ਤੇ ਹੋਰ ਵੀ ਸਾਰਾ ਦਾ ਸੀ ਤੁਹਾਨੂੰ ਜੀ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।